ਵਿਰਸਾ ਪੰਜਾਬ ਦਾ। ਅੱਜ ਵਿਰਸਾ ਪੰਜਾਬ ਦਾ ਜੋ ਬਹੁਤ ਹੀ ਪਿੱਛੇ ਛੁੱਟਦਾ ਜਾ ਰਿਹਾ ਹੈ। ਨੌਜਵਾਨੀ ਹੋਰ ਹੀ ਕੰਮਾਂ ਵੱਲ ਵੱਧਦੀ ਜਾ ਰਹੀ ਹੈ। ਕਹਿੰਦੇ ਜੀ ਮੋਡਰਨਾਈਜੇਸ਼ਨ ਆ ਗਈ ਹੈ ਜੀ, ਇਹ ਹੋ ਗਿਆ, ਮਸ਼ੀਨੀ ਯੁੱਗ ਆ ਗਿਆ। ਇਹਨਾਂ ਚੀਜ਼ਾਂ ਦਾ ਬਹੁਤ ਪ੍ਰਭਾਵ ਪਿਆ, ਪਰ ਇਹਦੇ ਨਾਲ ਨਾਲ ਜਿਹੜਾ ਸਾਨੂੰ ਹੱਥ ਕੱਢਿਆ ਕੰਮ, ਹੱਥ ਨਾਲ ਕਰਨ ਵਾਲਾ ਕੰਮ, ਹੱਥ ਨਾਲ ਕਰਨ ਵਾਲੀਆਂ ਚੀਜ਼ਾਂ, ਭਲਵਾਨੀ ਕਰਨ ਵਾਲੀ ਚੀਜ਼, ਜਿਹੜੀ ਕੁਸ਼ਤੀਆਂ, ਕਬੱਡੀਆਂ ਖੇਡਣ ਵਾਲੀਆਂ ਅਤੇ ਹੋਰ ਸਾਡੇ ਨਾਲ ਵਿਰਸੇ ਨਾਲ ਜੁੜਦੀਆਂ, ਜਿਵੇਂ ਹੱਥ ਨਾਲ ਕਰਨ ਵਾਲੇ ਕੰਮ, ਔਜ਼ਾਰ। ਔਜ਼ਾਰਾਂ ਦੇ ਬਾਰੇ ਤਾਂ ਕਿਸੇ ਨੂੰ ਪਤਾ ਹੀ ਨਹੀਂ। ਕੰਮ ਤਾਂ ਦੂਰ ਦੀ ਗੱਲ ਹੈ, ਔਜ਼ਾਰਾਂ ਬਾਰੇ ਨਹੀਂ ਕਿਸੇ ਨੂੰ ਅੱਜ ਦੇ ਸਮੇਂ 'ਚ ਪਤਾ। ਕੰਮ ਤਾਂ ਹੱਥੀਂ ਕਿਸੇ ਨੇ ਕੀ ਕਰਨਾ। ਜੇ ਕੋਈ ਵੀ ਕੰਮ ਹੈ, ਮਸ਼ੀਨੀ ਯੁੱਗ ਹੋ ਗਿਆ ਜੀ, ਇਹ ਹੋ ਗਿਆ ਜੀ। ਵਿਰਸਾ ਕਈ ਚੀਜ਼ਾਂ ਦਾ ਕਰਕੇ ਸਾਡਾ ਵਿਰਸਾ ਬਹੁਤ ਪਿੱਛੇ ਛੁੱਟ ਚੁੱਕਾ ਹੈ। ਅੱਜ ਦੇ ਸਮੇਂ 'ਚ ਅਸੀਂ ਕਿੰਨੀ ਕੁ ਨੌਜਵਾਨੀ ਨੂੰ ਦੇਖਦੇ ਹਾਂ ਕਿ ਕੋਈ ਕਬੱਡੀ ਵੱਲ ਕਬ ਵੱਧਦਾ ਪਿਆ, ਕੋਈ ਕੁਸ਼ਤੀ ਵੱਲ ਵੱਧਦਾ ਪਿਆ। ਨਾ ਤਾਂ ਕਿਸੇ ਨੂੰ ਕਬੱਡੀ ਖੇਡਣ ਦੀ ਰਹੀ, ਨਾ ਕਿਸੇ ਨੂੰ ਕੁਸ਼ਤੀ ਕਰਨ ਦੀ। ਸਿਰਫ ਇੱਕੋ ਹੀ ਰੱਟ ਰਹਿ ਗਈ ਹੈ, ਜੋ ਕਿ ਸਾਡੇ ਪੰਜਾਬ ਨੂੰ ਸਿਰਫ ਬਾਹਰ ਭੱਜਣਾ, ਕਿ ਬਾਹਰ ਜਾ ਕੇ ਪਤਾ ਨਹੀਂ ਕੀ ਮਿਲ ਜਾਣਾ, ਕਿ ਜਾਂਦੇ ਸਾਰ ਹੀ ਸਾਨੂੰ ਰਾਜ ਦੀ ਗੱਦੀ ਮਿਲ ਜਾਏਗੀ, ਜਿੱਥੇ ਉਹ ਜਿਹੜੀ ਉੱਥੇ ਮਿਹਨਤ ਹੀ ਨਹੀਂ ਕਰਨੀ ਪਏਗੀ। ਅੱਜ ਅਸੀਂ ਗੱਲ ਕਰਦੇ ਹਾਂ ਕਹੀ, ਰੰਬੇ, ਦਾਤੀਆਂ, ਕੁਹਾੜੀਆਂ, ਖੇਡਾਂ ਅਤੇ ਕੀ ਉਹ ਸਾਡੇ ਪੁਰਾਣੇ ਸਮਿਆਂ ਵਾਲੇ ਯੁੱਗ ਦਾ ਅੱਜ ਅਸੀਂ ਕਿੰਨਾ ਕੁ ਯੋਗਦਾਨ ਪਾਉਂਦੇ ਹਾਂ ਆਪਣੇ ਰੋਜ਼ ਦੇ ਜੀਵ ਰੋਜ਼ਾਨਾ ਜੀਵਨ 'ਚ। ਕਦੇ ਮੈਂ ਦੇਖਿਆ ਨਹੀਂ, ਜ਼ਿਆਦਾਤਰ ਲੋਕ ਆਪਣੇ ਘਰਾਂ ਵਿੱਚ ਸੁੱਤੇ ਹੋਏ ਨੇ। ਬਸ ਜੀ ਉੱਠਿਆ, ਬਾਹਰ ਘੁੰਮ ਆਏ, ਸੈਰ ਕਰ ਆਏ, ਬਸ that's it. ਸਾਡੀ ਜੀ ਕਾਰੋਬਾਰ ਪੂਰਾ ਹੋ ਗਿਆ, ਅੱਜ ਦਾ ਦਿਨ ਪੂਰਾ ਖਤਮ। ਇੱਕ ਸਿਰਫ ਟਾਈਮ ਪਾਸ ਚੱਲ ਰਿਹਾ। ਕੋਈ ਵੀ ਜ਼ਿੰਦਗੀ ਦਾ ਕੋਈ ਵਿਰਸੇ ਸਾਂਭਣ ਦੀ ਗੱਲ ਨਹੀਂ ਕਰਦਾ, ਕੋਈ ਕਿਸੇ ਨੂੰ ਆਪਣੇ ਖੇਡ ਪ੍ਰਤੀ ਕਿਸੇ ਨੂੰ ਲਗਾਵ ਹੀ ਨਹੀਂ ਰਿਹਾ। ਜੇ ਖੇਡਾਂ ਵੀ ਖੇਡਦੇ ਨੇ ਤਾਂ ਜ਼ਿਆਦਾਤਰ ਲੋਕ ਪਬਜੀ ਖੇਡਦੇ ਨੇ। ਪਬਜੀ ਨੇ ਸਿਰਫ ਮੈਂਟੈਲਿਟੀ ਤੌਰ 'ਤੇ ਦਿਮਾਗ ਨੂੰ ਪਜ਼ਲ ਕਰ ਛੱਡਿਆ। ਬੱਚੇ ਅੱਧੇ ਕੁ ਜ ਅੱਧੇ ਨਾਲੋਂ ਵੱਧ ਜ਼ਿਆਦਾ ਬੱਚੇ ਬਿਮਾਰ ਨੇ, ਜੋ ਮੈਂ ਕੋਂਸ਼ੀਅਸ ਮਾਇੰਡ ਜਿਹੜਾ ਬੱਚਿਆਂ ਦਾ ਬਹੁਤ ਹੀ ਡੀਪ ਤਰੀਕੇ ਨਾਲ ਖਰਾਬ ਕੀਤਾ ਜਾ ਰਿਹਾ। ਇੱਕ ਪਬਜੀ ਐਡੀ ਕੁ ਖਤਰਨਾਕ ਗੇਮ ਹੈ। ਪਰ ਜੇ ਵਿਰਸੇ ਦੀ ਗੱਲ ਕਰੀਏ, ਅੱਜ ਕੁਸ਼ਤੀ ਖੇਡਦਾ ਬੱਚਾ, ਕੁਸ਼ਤੀ ਖੇਡਦੇ ਬੱਚੇ ਨੂੰ ਦੇਖ ਕੇ ਸਾਨੂੰ ਖੁਸ਼ੀ ਹੋਏਗੀ, ਕਿਉਂਕਿ ਉਹਦੇ ਪੂਰੇ ਸਰੀਰ ਦਾ ਜ਼ੋਰ ਲੱਗੇਗਾ। ਦਿਮਾਗ ਦੀਆਂ ਦਿਮਾਗ ਤੋਂ ਲੈ ਕੇ, ਸਿਰ ਤੋਂ ਲੈ ਕੇ ਪੈਰਾਂ ਤੱਕ ਦੇ ਹਰ ਅੰਗ ਦੀ ਕਸਰਤ ਹੋਏਗੀ। ਇੱਕ ਬਹੁਤ ਹੀ ਵੱਡਾ, ਬਹੁਤ ਹੀ ਵਧੀਆ ਤਰੀਕੇ ਦਾ ਇੱਕ ਆਪਣਾ ਜਿਹੜਾ ਕਸਰਤ ਹੈ, ਜੇ ਕੁਸ਼ਤੀ ਕਰਨੀ, ਕਬੱਡੀ ਕਰਨੀ, ਇਹ ਬਹੁਤ ਹੀ ਵਧੀਆ ਢੰਗ ਨੇ। ਆਪਣੇ ਘਰ ਦੇ ਰੋਜ਼ਾਨਾ ਜੀਵਨ ਵਿੱਚ ਕਹੀ, ਦਾਤੀਆਂ, ਰੰਬੇ ਜਿਹੜੇ ਹੁੰਦੇ ਨੇ, ਇਹਨਾਂ ਨਾਲ ਬਹੁਤ ਹੀ ਵੱਡੇ ਤੌਰ 'ਤੇ ਆਪਾਂ ਕੰਮ ਕਰਦੇ ਹਾਂ। ਜਦੋਂ ਸਾਡਾ ਸਰੀਰ ਕਸਰਤ ਕਰਦਾ ਹੈ, ਸਾਡਾ ਮੈਂਟੈਲਿਟੀ ਤੌਰ 'ਤੇ, ਫਿਜ਼ੀਕਲ ਤੌਰ 'ਤੇ ਅਸੀਂ ਫਿੱਟ ਰਹਿੰਦੇ ਹਾਂ। ਬਿਮਾਰੀਆਂ ਦੇ ਲੱਗਣ ਦੇ ਬਹੁਤ ਘੱਟ ਚਾਂਸ ਹੁੰਦੇ ਨੇ। ਪਰ ਵਿਰਸਾ ਉਹ ਇਹਨਾਂ ਚੀਜ਼ਾਂ ਦੇ ਨਾਲ ਸਾਡਾ ਵਿਰਸਾ ਵੀ ਜੁੜਿਆ ਹੋਇਆ, ਪਰ ਜੇ ਇਹਨਾਂ ਚੀਜ਼ਾਂ ਨੂੰ ਛੱਡਾਂਗੇ ਤਾਂ ਆਪਾਂ ਖੁਦ ਹੀ ਬਿਮਾਰ ਰਹਿ ਰਹੇ ਹਾਂ।
ਬਿਮਾਰ ਰਹਿਣ ਦਾ ਮੇਨ ਕਾਰਨ ਤਾਂ ਇਹੀ ਹੈ। ਅਤੇ ਵਿਰਸੇ ਨਾਲ ਜੁੜੋ, ਵਿਰਸਾ ਸਾਡਾ ਬਚਾਉਣਾ ਬਹੁਤ ਜ਼ਰੂਰੀ ਹੈ। ਅੱਜ ਦੇ ਸਮੇਂ 'ਚ ਜੇ ਵਿਰਸਾ ਬਚਾਵਾਂਗੇ, ਵਿਰਸਾ ਬਚਾਉਂਦੇ ਬਚਾਉਂਦੇ ਅਸੀਂ ਅੱਜ ਤੋਂ ਸ਼ੁਰੂ ਕਰੀਏ ਤਾਂ ਘੱਟੋ ਘੱਟ ਵੀ ਸਾਨੂੰ ਪੰਜ ਸਾਲ ਲੰਘ ਜਾਣਗੇ। ਕਈ ਚੀਜ਼ਾਂ ਇੱਦਾਂ ਦੀਆਂ ਪਤਾ ਲੱਗਣਗੀਆਂ ਕਿ ਹਾਂ ਬਈ ਅਸੀਂ ਇਹ ਵਿਰਸੇ 'ਚ ਭੁੱਲ ਚੁੱਕੇ ਹਾਂ। ਸੋ ਵਿਰਸੇ 'ਚ ਵਿਰਸੇ ਨੂੰ ਭੁੱਲੋ ਨਾ, ਬੇਸ਼ੱਕ ਤੁਸੀਂ ਫੋਰਨ ਕੰਟਰੀਜ਼ 'ਚ ਰਹੋ, ਜਿੱਥੇ ਮਰਜ਼ੀ ਚਲੇ ਜਾਓ, ਉਹਨਾਂ ਚੀਜ਼ਾਂ ਨੂੰ ਬੜਾਵਾ ਦਿਓ। ਕਿਉਂਕਿ ਜਿਹੜੀ ਕਬੱਡੀ ਹੈ ਨਾ, ਕਬੱਡੀ ਇੱਕ ਜੁੱਸਾ, ਇੱਕ ਸਰੀਰ ਨੂੰ ਤਾਕਤ ਦਿੰਦੀ ਹੈ, ਬਹੁਤ ਅੱਗੇ ਲੈ ਕੇ ਜਾਣ ਵਾਲੀ ਚੀਜ਼ ਹੈ। ਪਰ ਅਸੀਂ ਇਹਨਾਂ ਨੂੰ ਛੱਡੀਏ ਨਾ। ਸੋ ਰਿਸਪੈਕਟ ਨਾਲ ਇਹ ਗੱਲ ਕਹਾਂਗਾ ਕਿ।